ਸਤਿ ਸ਼੍ਰੀ ਅਕਾਲ ਜੀ, ਮੈਂ Rupinder Rimpi, 9815535493, 9815535493 ਆਪਣਾ ਕੰਟੈਕਟ ਨੰਬਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜੇ ਵਿਦੇਸ਼ਾਂ 'ਚ ਬੈਠੇ ਵੀ ਸਾਨੂੰ ਸੋਹਣੇ ਸੋਹਣੇ ਕਮੈਂਟ ਭੇਜਦੇ ਹੋ ਤੇ ਮੈਨੂੰ ਕਾਲਾਂ ਕਰਕੇ ਮੈਨੂੰ ਹੌਸਲਾ ਵੀ ਦਿੰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਬਹੁਤ ਗਾਣੇ ਸੁਣੇ ਆ ਤੇ YouTube ਤੇ ਮੇਰੇ ਸਾਰੇ Song ਹੈਗੇ ਆ ਜਿਹੜੇ ਉਦੋਂ ਆਡੀਓ ਕੈਸਟ ਆਉਂਦੀਆਂ ਹੁੰਦੀਆਂ ਸੀ, ਤਾਂ ਆਡੀਓ ਕੈਸਟ ਵਾਲਾ ਗਾਣਾ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਪਹਿਲਾਂ ਵਿਦੇਸ਼ਾਂ ਜਦੋਂ ਧੀਆਂ ਜਾਂਦੀਆਂ ਸੀ ਤਾਂ ਮਾਵਾਂ ਚਿੱਠੀਆਂ ਰਾਹੀਂ ਹਾਲ ਪੁੱਛਦੀਆਂ ਸੀ। ਅੱਜ ਕੱਲ੍ਹ ਮਾਵਾਂ ਫੋਨ ਕਰਦੀਆਂ ਨੇ। ਪੇਸ਼ ਕਰਨ ਲੱਗੇ। ਚਿੱਠੀ ਲਿਖੇ ਧੀਏ ਰੋ ਕੇ ਓਧਰੀ ਜੀ ਮਾਂ ਤੇਰੀ, ਫੋਨ ਕਰੇ ਧੀਏ ਰੋ ਕੇ ਓਧਰੀ ਜੀ ਮਾਂ ਤੇਰੀ, ਮਿਲਣੇ ਨੂੰ ਚਿੱਤ ਕਰੇ ਚੱਲਦੀ ਨਾ ਬਾਂਹ ਮੇਰੀ। ਚਿੱਠੀ ਲਿਖੇ ਧੀਏ ਰੋ ਕੇ ਓਧਰੀ ਜੀ ਮਾਂ ਤੇਰੀ, ਮਿਲਣੇ ਨੂੰ ਚਿੱਤ ਕਰੇ ਚੱਲਦੀ ਨਾ ਬਾਂਹ ਮੇਰੀ। ਜਿੱਦਣ ਦੀ ਚੜ੍ਹ ਕੇ ਜਹਾਜ਼ ਤੇ ਕਨੇਡਾ ਗਈ ਆਂ, ਜਿੱਦਣ ਦੀ ਚੜ੍ਹ ਕੇ ਜਹਾਜ਼ ਤੇ ਵਿਦੇਸ਼ ਗਈ ਆਂ, ਓਦਣ ਦੀ ਮੈਨੂੰ ਕੋਈ ਸਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। ਹਾਏ ਪੱਤਝੜ ਰੁੱਤ ਵਾਂਗੂ ਘਰ ਬੀਆਬਾਨ ਲੱਗੇ, ਕਿਤੋਂ ਸੁਣਦੇ ਨਾ ਬੋਲ ਮਿੱਠੀ ਕੋਲ ਦੇ। ਕੁੜੀਆਂ ਗਵਾਂਢ ਦੀਆਂ ਬੋਲਣ ਗਲੀ 'ਚ ਜਦੋਂ ਪੈਂਦੇ ਨੇ ਭੁਲੇਖੇ ਤੇਰੇ ਬੋਲ ਦੇ। ਹਾਏ ਕੁੜੀਆਂ ਗਵਾਂਢ ਦੀਆਂ ਬੋਲਣ ਗਲੀ 'ਚ ਜਦੋਂ ਪੈਂਦੇ ਨੇ ਭੁਲੇਖੇ ਤੇਰੇ ਬੋਲ ਦੇ। ਕਾਸ਼ ਕਿਤੇ ਆਉਂਦੀ ਹੋਵੇ ਲਾਡੋ ਧੀ ਰਾਣੀ ਮੇਰੀ, ਹਾਏ ਕਾਸ਼ ਕਿਤੇ ਆਉਂਦੀ ਹੋਵੇ ਲਾਡੋ ਧੀ ਰਾਣੀ ਮੇਰੀ, ਤੱਕਦੀ ਰਹਾਂ ਮੈਂ ਬੈਠੀ ਬਾਹਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। ਅੱਗੇ ਕੀ ਹੈ? ਤੇਰੀਆਂ ਬਣਾਈਆਂ ਖੇਡਾਂ ਵੇਖ ਰੋਵੇ ਬਾਪ ਤੇਰਾ, ਮੰਜੇ ਵਿੱਚ ਪਿਆ ਹੈ ਬਿਮਾਰ ਨੀ। ਤੇਰੀਆਂ ਬਣਾਈਆਂ ਖੇਡਾਂ ਵੇਖ ਰੋਵੇ ਬਾਪ ਤੇਰਾ, ਮੰਜੇ ਵਿੱਚ ਪਿਆ ਹੈ ਬਿਮਾਰ ਨੀ। 21 ਸਾਲ ਬਾਬਲੇ ਦੇ ਬਾਗ ਵਿੱਚ ਖੇਡੀ ਲੱਗੇ, ਹਾਏ 21 ਸਾਲ ਬਾਬਲੇ ਦੇ ਬਾਗ ਵਿੱਚ ਖੇਡੀ ਲੱਗੇ, ਇੰਜ ਤੂੰ ਰਹੀ ਨਾ ਦਿਨ ਚਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ।
ਅੱਗੇ ਕੀ ਹੈ ਜੀ? ਰੱਖੜੀ ਵੀ ਹੁਣ ਆਉਣ ਵਾਲੀ ਹੈ 2-4 ਮਹੀਨਿਆਂ ਤੱਕ। ਰੱਖੜੀ ਦੇ ਦਿਨ ਵੀਰ ਬੈਠਾ ਹੈ ਉਦਾਸ ਤੇਰਾ, ਲੱਭਦਾ ਉਹ ਰਿੰਪੀ ਦੇ ਪਿਆਰ ਨੂੰ। ਹਾਏ, ਰੱਖੜੀ ਦੇ ਦਿਨ ਵੀਰ ਬੈਠਾ ਹੈ ਉਦਾਸ ਤੇਰਾ, ਲੱਭਦਾ ਉਹ ਭੈਣ ਦੇ ਪਿਆਰ ਨੂੰ। ਕਾਸ਼ ਮੇਰੀ ਭੈਣ ਅੱਜ ਇੰਡੀਆ ਜੇ ਹੁੰਦੀ, ਆ ਕੇ ਮਿਲ ਜਾਂਦੀ ਸਾਰੇ ਪਰਿਵਾਰ ਨੂੰ। ਕਾਸ਼ ਮੇਰੀ ਭੈਣ ਅੱਜ ਇੰਡੀਆ ਜੇ ਹੁੰਦੀ, ਆ ਕੇ ਮਿਲ ਜਾਂਦੀ ਸਾਰੇ ਪਰਿਵਾਰ ਨੂੰ। ਵਾਲੀਆਂ ਦਾ ਗਾਸ਼ਾ ਰੱਖ ਦਿੰਦਾ ਨੀ ਸੁਗਾਤਾਂ ਨਾਲ, ਹਾਏ ਵਾਲੀਆਂ ਦਾ ਗਾਸ਼ਾ ਰੱਖ ਦਿੰਦਾ ਨੀ ਸੁਗਾਤਾਂ ਨਾਲ, ਸਾਰਾ ਹੀ ਖਰੀਦ ਕੇ ਬਾਜ਼ਾਰ ਨਾ ਧੀਏ ਨੀ। ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ। ਊਂ ਤਾਂ ਰਾਜੀ ਖੁਸ਼ੀ ਸਾਰੇ, ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ। ਊਂ ਤਾਂ ਰਾਜੀ ਖੁਸ਼ੀ ਸਾਰੇ। ਸਤਿ ਸ਼੍ਰੀ ਅਕਾਲ, thank you so much.